ਇਹ ਆਪਣੇ ਕੋਲ ਦੋ ਗਲਾਸ ਪਾਣੀ ਦੇ ਨੇ। ਇਹ ਇੱਕ ਸਧਾਰਨ ਆਰਓ ਦਾ ਪਾਣੀ ਹੈ। ਜਿਵੇਂ ਆਪਣਾ ਆਮ ਘਰਾਂ 'ਚ ਆਰਓ ਲੱਗਿਆ ਹੁੰਦਾ, ਇਦਾਂ ਦਾ ਇਹ ਪਾਣੀ ਹੈ। ਇਹ ਸਾਡੇ ਆਰਓ ਸਿਸਟਮ ਦਾ ਪਾਣੀ ਹੈ, ਜਾਂ ਤੁਸੀਂ ਇਹ ਕਹੋ ਕਿ ਸਾਡੇ ਮਿਨਰਲ ਪੈਕ ਦੇ ਵਿੱਚੋਂ ਨਿਕਲਣ ਤੋਂ ਬਾਅਦ ਇਹ ਉਹ ਪਾਣੀ ਹੈ। ਤੁਹਾਨੂੰ ਦੇਖਣ ਨੂੰ ਦੋਨੋਂ ਇੱਕੋ ਜਿਹੇ ਲੱਗਦੇ ਨੇ, ਪਰ ਇੱਕੋ ਜਿਹੇ ਨਹੀਂ ਹੈਗੇ। ਆਪਾਂ ਪਹਿਲਾਂ ਇਹ ਗੱਲ ਕਰਦੇ ਹਾਂ ਕਿ ਇਹ ਹੈ ਪੀਐਚ ਸੋਲੂਸ਼ਨ। ਇਹ ਸਿਰਫ ਇੱਥੋਂ ਨਹੀਂ ਮਿਲਦਾ, ਇਹ ਤੁਸੀਂ ਕਿਸੇ ਵੀ ਕਲੀਨਿਕਲ ਲੈਬੋਰੇਟਰੀ ਤੋਂ ਲੈ ਸਕਦੇ ਹੋ। ਇਹਨੂੰ ਯੂਨੀਵਰਸਲ ਸੋਲੂਸ਼ਨ ਵੀ ਕਹਿੰਦੇ ਨੇ, ਪੀਐਚ ਸੋਲੂਸ਼ਨ ਵੀ ਕਹਿੰਦੇ ਨੇ। ਜਦੋਂ ਮੈਂ ਇਸ ਦੇ ਵਿੱਚ ਇਹ ਪਾਵਾਂਗਾ ਤਾਂ ਤੁਸੀਂ ਇਹ ਕਲਰ ਦੇਖੋ। ਇਹ ਕਲਰ ਜਿਹੜਾ 6 ਪੀਐਚ ਦਾ ਕਲਰ ਹੈ, ਉਹ ਪੀਲਾ ਹੁੰਦਾ ਹੈ। 7 ਪੀਐਚ ਦੇ ਉੱਤੇ ਜਾ ਕੇ ਗ੍ਰੀਨ ਹੋ ਜਾਂਦਾ ਹੈ। 6 ਪੀਐਚ ਦੇ ਉੱਤੇ ਪਾਣੀ ਤੇਜ਼ਾਬੀ ਹੈ, 7 ਪੀਐਚ ਦੇ ਉੱਤੇ ਜਾ ਕੇ ਨਿਊਟਰਲ ਹੈ। ਤਾਂ ਮੈਂ ਇਹਦੇ ਵਿੱਚ ਜਦੋਂ ਪਾਵਾਂਗਾ ਤਾਂ ਤੁਸੀਂ ਇਹ ਦੇਖੋ ਕਿ ਇਹਦਾ ਜਿਹੜਾ ਪਾਣੀ ਦਾ ਰੰਗ ਹੈਗਾ, ਉਹ
ਪੀਲਾ ਹੋ ਗਿਆ।
ਪੀਲਾ ਹੋ ਗਿਆ। ਹੁਣ ਆਪਾਂ ਗੱਲ ਕਰਦੇ ਹਾਂ ਦੂਜੇ ਪਾਸੇ। ਇਹ ਪਾਣੀ ਹੈ ਜਿਹੜਾ ਇਹ ਸਾਡੇ ਆਰਓ ਸਿਸਟਮ ਦਾ ਜਾਂ ਸਾਡੇ ਮਿਨਰਲ ਪੈਕ ਦੇ ਵਿੱਚੋਂ ਨਿਕਲਣ ਤੋਂ ਬਾਅਦ ਹੈ। ਤਾਂ ਤੁਸੀਂ ਇਹ ਰੰਗ ਦੇਖੋਗੇ, 8 ਪੀਐਚ ਅਗਰ ਹੋਵੇ ਤਾਂ ਰੰਗ ਫਰੋਜ਼ੀ ਆਉਂਦਾ ਹੈ, 9 ਪੀਐਚ ਹੋਵੇ ਤਾਂ ਨੀਲਾ ਆਉਂਦਾ ਹੈ। ਜੇਕਰ 9 ਤੋਂ ਵੱਧ ਹੋਵੇ, 10 ਦੇ ਆਸ-ਪਾਸ ਹੋਵੇ, ਤਾਂ ਫਿਰ ਇਹ ਜਾਮਨੀ ਆਉਂਦਾ ਹੈ।
ਜਾਮਨੀ।
ਤਾਂ ਹੁਣ ਮੈਂ ਇਹ ਪਾ ਰਿਹਾ ਗਾ, ਇਸ ਦੇ ਵਿੱਚ ਸੋਲੂਸ਼ਨ ਪਾਣਾ, ਤਾਂ ਤੁਸੀਂ ਦੇਖੋ ਇਹਦਾ ਰੰਗ ਜਿਹੜਾ ਹੈਗਾ ਉਹ ਬੈਂਗਣੀ ਹੋ ਗਿਆ, ਜਾਮਨੀ ਹੋ ਗਿਆ।
ਜਾਮਣੀ ਹੋ।
ਇਹ 9.5 10 ਪੀਐਚ ਹੈ। ਹੁਣ ਤੁਸੀਂ ਕਹੋਗੇ ਕਿ ਇਸ ਪਾਣੀ ਨੂੰ ਇਦਾਂ ਅਲਕਲਾਈਨ ਕਿਵੇਂ ਕੀਤਾ ਜਾ ਸਕਦਾ ਮਿੱਟੀ ਦੀਆਂ ਗੋਲੀਆਂ ਨਾਲ?
ਅਸੀਂ ਇਹ ਪਾਣੀ ਪੀਂਦੇ ਆ। ਇਸ ਪਾਣੀ ਨੂੰ ਪੀ ਕੇ ਸਾਡੇ ਤੇਜ਼ਾਬ ਵੀ ਬਣਦਾ, ਸਾਡੇ ਨਾਲ ਹੋਰ ਸਮੱਸਿਆਵਾਂ ਵੀ ਹੁੰਦੀਆਂ, ਪਰ ਜੇ ਆਹ ਪਾਣੀ ਪੀਵਾਂਗੇ ਤਾਂ ਇਹ ਸਾਡੀ ਸਿਹਤ ਲਈ ਠੀਕ ਆ। ਹੁਣ ਇਸ ਪਾਣੀ ਨੂੰ ਸਰ ਆਪਾਂ ਕਿੱਦਾਂ ਅਲਕਲਾਈਨ ਕਰ ਸਕਦੇ ਹਾਂ?
ਦੇਖੋ, ਜਦੋਂ ਇਹ ਪੈਕ ਦੇ ਵਿੱਚੋਂ ਨਿਕਲਦਾ, ਪੈਕ ਦਾ ਮਤਲਬ ਹੈ ਤਿੰਨ ਫਿਲਟਰ ਹੁੰਦੇ ਨੇ ਇਦਾਂ ਦੇ। ਉਹ ਤਿੰਨ ਫਿਲਟਰਾਂ ਦੇ ਵਿੱਚ ਇਹ ਗੋਲੀਆਂ ਭਰੀਆਂ ਹੋਈਆਂ ਹੁੰਦੀਆਂ ਨੇ। ਇਹਨਾਂ ਦੇ ਵਿੱਚੋਂ ਪਾਣੀ ਜਦੋਂ ਨਿਕਲਦਾ ਹੈਗਾ ਤਾਂ ਉਹ ਇਹ ਪਾਣੀ ਬਣ ਜਾਊਗਾ। ਤੇ ਇਹਦੇ ਵਿੱਚ ਮੈਂ ਤੁਹਾਨੂੰ ਗਲਾਸ ਵਿੱਚ ਅਗਰ ਤਜਰਬਾ ਕਰਕੇ ਦਿਖਾਉਣਾ ਹੈਗਾ ਤਾਂ ਵੈਸੇ ਤਾਂ 14-15 ਕਿਸਮ ਦੀਆਂ ਬਾਲ ਹੁੰਦੀਆਂ ਨੇ। ਮੈਂ ਤੁਹਾਨੂੰ ਇਹ ਦੋ ਬਾਲ ਦੇ ਇਹਦੇ ਵਿੱਚ ਪਾ ਕੇ ਦਿਖਾ ਰਿਹਾ। ਤੁਸੀਂ ਇਹ ਦੋ ਬਾਲਸ ਨੂੰ ਅਗਰ ਆਪਾਂ ਪਾਵਾਂਗੇ ਤਾਂ ਥੋੜੀ ਦੇਰ ਬਾਅਦ ਇਹ ਪਾਣੀ ਜਾਮਨੀ ਕਲਰ ਦਾ ਹੋ ਜਾਏਗਾ। ਆ ਲਓ, ਮੈਂ ਥੋੜੀ ਜਿਹੀ ਇਹਦੇ ਵਿੱਚ ਪਾ ਰਿਹਾ ਗਾ ਤੇ ਇਹ ਦੇਖੋ, ਇਹਦਾ ਰੰਗ ਬਦਲਣਾ ਸ਼ੁਰੂ ਹੋ ਗਿਆ, ਫਰੋਜੀ ਹੋ ਗਿਆ। ਇਸ ਵੇਲੇ ਇਹਦੀ ਪੀਐਚ 8 ਹੈ।
ਹਾਂ, ਇਹ ਜਿਹੜੀਆਂ ਗੋਲੀਆਂ ਦੇ ਵਿੱਚ ਪਾਈਆਂ ਨੇ ਹਨਾ, ਇਹਨਾਂ ਬਾਰੇ ਵੀ ਜ਼ਰੂਰ ਦੱਸੋ, ਇਹ ਕੀ ਆ ਤੇ ਕਿਵੇਂ ਕਿੱਥੋਂ ਆਈਆਂ ਵੀ, ਇਹ ਕਿਵੇਂ ਕਰ ਦਿੰਦੀਆਂ ਨੇ?
ਇਹ ਜਾਪਾਨ ਔਰ ਕੋਰੀਆ ਤੋਂ ਇੰਪੋਰਟ ਹੁੰਦੀਆਂ ਨੇ। ਲਾਵੇ ਦੇ ਪਹਾੜ ਹੁੰਦੇ ਆ, ਉਹਨਾਂ ਦੀਆਂ ਗੋਲੀਆਂ ਬਣਦੀਆਂ ਨੇ ਇਹ। ਲਾਵੇ ਦੇ ਪਹਾੜਾਂ ਵਿੱਚ ਕਿਉਂਕਿ ਧਰਤੀ ਤੋਂ ਡੂੰਘਾ ਲਾਵਾ ਨਿਕਲਿਆ ਹੁੰਦਾ ਹੈ, ਉਹਦੇ ਵਿੱਚ ਕੈਲਸ਼ੀਅਮ, ਸੋਡੀਅਮ, ਪੋਟਾਸ਼ੀਅਮ ਇਹ ਜਿਹੜੇ ਤੱਤ ਹੁੰਦੇ ਨੇਗੇ। ਇਹ ਜਿਹੜੀਆਂ ਗੋਲੀਆਂ ਨੇਗੀਆਂ ਬਿਲਕੁਲ ਮਿੱਟੀ ਦੀਆਂ ਗੋਲੀਆਂ, ਤੁਸੀਂ ਇਹਨੂੰ ਖਾ ਕੇ ਦੇਖੋ, ਤੁਹਾਨੂੰ ਟੇਸਟ ਮਿੱਟੀ ਦਾ ਆਊਗਾ। ਨਾ ਇਹ ਕੌੜੀਆਂ ਨੇ, ਨਾ ਇਹ ਮਿੱਠੀਆਂ ਨੇ, ਨਾ ਇਹ ਨਮਕੀਨ ਨੇ। ਬਿਲਕੁਲ ਤੁਹਾਨੂੰ ਲੱਗੇਗਾ ਕਿ ਮੈਂ ਮਿੱਟੀ ਖਾ ਰਿਹਾ।
ਅੱਛਾ, ਖਾ ਕੇ ਵੀ ਦੇਖ
ਖਾ ਕੇ ਦੇਖ ਸਕਦੇ ਹੋ, ਖਾ ਕੇ ਦੇਖ ਸਕਦੇ ਹੋ ਤੁਸੀਂ।
ਬਿਲਕੁਲ।
ਮਿੱਟੀ ਦੀ ਗੋਲੀ ਹੈ, ਇਹਦੇ 'ਚ ਕੋਈ ਟੇਸਟ ਨਹੀਂ ਹੈ। ਅੱਛਾ, ਹੁਣ ਆਪਾਂ ਨੇ ਦੇਖਿਆ ਸੀਗਾ ਕਿ ਇਹ ਪਹਿਲਾਂ ਇਹ ਆ ਦੇਖੋ, ਪਹਿਲਾਂ ਇਹ ਫਰੋਜੀ ਹੋਇਆ, ਫਿਰ ਇਹ ਨੀਲਾ ਹੋਇਆ। ਹੁਣ ਇਹ ਥੋੜੀ ਦੇਰ ਬਾਅਦ ਜਿਹੜਾ ਇਹ ਪਾਣੀ ਹੈਗਾ, ਇਸ ਨੇ ਇਹਦੇ ਵਾਂਗੂ ਬੈਂਗਣੀ ਹੋ ਜਾਣਾ ਤੇ ਇਹਦਾ ਜਿਹੜਾ ਰੰਗ ਹੈ ਉਹ ਜਾਮਨੀ ਹੋਏਗਾ। ਜਾਮਨੀ ਦਾ ਮਤਲਬ ਹੋ ਗਿਆ ਕਿ ਇਹ ਪਾਣੀ 10 pH ਦਾ, ਇਸ ਵੇਲੇ ਦੀ 9 pH ਹੈ, ਥੋੜੀ ਦੇਰ ਬਾਅਦ ਇਹਦੀ 10 ਹੋ ਜਾਏਗੀ, pH ਵੱਧਦੀ ਜਾਏਗੀ, 10 ਤੇ ਜਾ ਕੇ ਰੁਕ ਜਾਏਗੀ।
ਮਤਲਬ ਤੁਸੀਂ ਵੀ ਇਹ ਜਿਹੜੀਆਂ ਗੋਲੀਆਂ ਨੈਚੁਰਲ ਆ, ਕੋਈ ਹੋਰ ਕੈਮੀਕਲ
ਬਿਲਕੁਲ ਇਹ ਨੈਚੁਰਲ ਹੈ, ਮਿੱਟੀ ਦੀਆਂ ਗੋਲੀਆਂ ਨਹੀਂ। ਅਸੀਂ ਇਸੇ ਕਰਕੇ ਨਾ ਜਿਹੜੇ ਸਾਡੇ ਇਹ ਫਿਲਟਰ ਨੇ, ਅਸੀਂ ਇਹਨਾਂ ਨੂੰ ਖੁੱਲਣ ਵਾਲੇ ਬਣਾਉਂਦੇ ਆ। ਇਹ ਫਿਲਟਰ ਖੁੱਲਦੇ ਨੇ,
ਪਾਰਦਰਸ਼ੀ ਰਵੇ, ਲੋਕ ਵੀ ਦੇਖ ਸਕਣ, ਹਨਾ?
ਕਸਟਮਰ ਇਹ ਖੋਲ ਕੇ ਦੇਖ ਸਕੇ ਕਿ ਜਿਹੜੀਆਂ ਇਹ ਗੋਲੀਆਂ ਨੇਗੀਆਂ, ਇਹ ਬਿਲਕੁਲ ਮਿੱਟੀ ਦੀਆਂ ਨੇ।
ਇੱਧਰ ਦਿਖਾ
ਇਹ ਗੋਲੀਆਂ ਦੇ ਵਿੱਚ ਭਰੀਆਂ ਜਾਂਦੀਆਂ ਨੇ, ਕਾਰਬਨ ਹੁੰਦੀ ਹੈ, ਮਤਲਬ ਰੈਡੋਸਲ ਹੁੰਦੀ ਹੈ, ਨਾਲ ਇਹ ਗੋਲੀਆਂ ਪਾਈਆਂ ਹੁੰਦੀਆਂ ਨੇ। ਤਾਂ ਇਹ ਤੁਸੀਂ ਦੇਖ ਸਕਦੇ ਹੋ। ਤੇ
ਇਹ ਗੋਲੀਆਂ ਵੀ ਇਹਨਾਂ ਵਰਗੀਆਂ ਹੀ ਨੇ?
ਬਿਲਕੁਲ, ਕਿਸਮ ਦੀਆਂ ਹੁੰਦੀਆਂ ਨੇ, ਪਰ ਇਹ ਇੱਥੇ ਆਪਾਂ ਨੇ ਦੋ ਕਿਸਮ ਦੀਆਂ ਪਾਈਆਂ ਆਹ।
ਮਤਲਬ ਕੁਝ ਜ਼ਿਆਦਾ ਨੇ
ਇਹ ਆਪਾਂ ਨੇ ਦੇਖਿਆ, ਆਹ ਦੇਖੋ ਪਾਣੀ ਜਿਹੜਾ ਹੈਗਾ ਇਹ ਜਾਮਨੀ ਹੋ ਗਿਆ।
ਤਾਂ ਆਪਾਂ ਇਹ ਵੀ ਦੇਖ ਸਕਦੇ ਹਾਂ ਵੀ ਕੁਦਰਤ ਦੇ ਵਿੱਚ ਕਿੰਨੀ ਤਾਕਤ ਆ। ਜਿਹੜੀ ਗੰਦੀ ਚੀਜ਼ ਸਾਡੇ ਵੱਲੋਂ ਕੀਤੀ ਗਈ ਆ, ਉਹਦੀ ਇੱਕ ਕੁਦਰਤ ਦੀ ਮਿੱਟੀ ਆ ਜਿਹੜੀ, ਉਹੀ ਉਹਨੂੰ ਸਾਫ਼ ਕਰ ਰਹੀ ਹੈ।
ਉਹ ਵੀ ਧਰਤੀ ਦੇ ਬਹੁਤ ਹੇਠਾਂ ਤੋਂ, ਕਿਉਂਕਿ ਜਿਹੜਾ ਲਾਵਾ ਫਟਦਾ ਹੈਗਾ, ਲਾਵਾ ਬਿਲਕੁਲ ਧਰਤੀ ਦੇ ਬਹੁਤ ਨੀਚੇ ਤੋਂ ਆਉਂਦਾ ਹੈਗਾ ਤੇ ਹਰੇਕ ਲਾਵੇ ਦੇ ਪਹਾੜ ਦੇ ਵਿੱਚ ਕਿਤੇ ਸੋਡੀਅਮ ਜ਼ਿਆਦਾ ਹੈ, ਕਿਤੇ ਕੈਲਸ਼ੀਅਮ ਜ਼ਿਆਦਾ ਹੈ, ਕਿਤੇ ਮੈਗਨੀਸ਼ੀਅਮ ਜ਼ਿਆਦਾ ਹੈ, ਤਾਂ ਉਹਨਾਂ ਦੀਆਂ ਇਹ ਗੋਲੀਆਂ ਬਣਦੀਆਂ ਨੇ। ਗੋਲੀਆਂ ਫਿਰ ਇਹ ਇੰਪੋਰਟ ਹੁੰਦੀਆਂ ਨੇ।